ਉਹਨਾਂ ਨਾਲ ਦਗਾ ਨਾ ਕਰੋ। ਇਹ ਪੰਜਾਬ ਦੇ ਭੋਲੇ ਭਾਲੇ ਲੋਕ ਹੋਏਗਾ, ਅਸੀਂ ਨਾ ਕਰਾਂਗੇ ਕਿਉਂਕਿ ਇਹ ਪਬਲਿਕ ਦਾ ਮਸਲਾ ਵਾ, ਪਬਲਿਕ ਤੰਗ ਆ, ਪਬਲਿਕ ਮਸਲੇ ਵਾਸਤੇ।
ਟਿੱਕਾ ਸਾਹਿਬ ਸਾਹਮਣੇ ਜੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਝੂਠੀ ਸਰਕਾਰ ਮੁਰਦਾਬਾਦ, ਝੂਠੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ, ਪੰਜਾਬ ਸਰਕਾਰ। ਭਗਵੰਤ ਮਾਨ ਹੋਸ਼ ਮੇ ਆਓ,
ਪੰਜਾਬ ਮੁਰਦਾਬਾਦ, ਪੰਜਾਬ ਸਰਕਾਰ, ਸਾਡਾ ਏਕਾ ਜਿੰਦਾਬਾਦ। ਐਨਓਸੀ ਜਾਰੀ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਜ਼ਮੀਨੀ ਲੈਵਲ ਤੇ ਹਲੇ ਤੱਕ ਕੰਮ ਸ਼ੁਰੂ ਨਹੀਂ ਹੋਇਆ। ਅੱਜ ਇਸ ਗੁੰਗੀ ਬਹਿਰੀ ਸਰਕਾਰ ਨੂੰ ਜਗਾਉਣ ਵਾਸਤੇ ਸਾਡੇ ਵਿੱਚ ਭਾਰਤੀ ਜਨਤਾ ਪਾਰਟੀ ਤੋਂ ਕੱਲ੍ਹ ਨੂੰ ਖੁੱਲ੍ਹਾ ਸੱਦਾ ਹੈ ਕਿ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਆ।
ਇਹ ਜਿਹੜੀ ਅੱਜ ਇਹ ਧਰਨੇ ਤੇ ਬੈਠੀ ਆ, ਮੈਂ ਦੱਸਣਾ ਚਾਹੁੰਦਾ ਹਾਂ ਵੀ ਇਹ ਧਰਨਾ ਕਿਉਂ ਲਗਾਇਆ ਗਿਆ, ਅੱਜ ਕਿਉਂ ਮੌਕਾ ਇਹ ਧਰਨਾ ਲਾਇਆ। ਪੰਜਾਬ ਦੇ ਵਿੱਚ ਆਮ ਲੋਕ ਦੇ ਲੋਕਾਂ ਨੇ ਵਿਧਾਨ ਸਭਾ 'ਚ ਸੱਦਿਆ। ਲੋਕਾਂ ਨੂੰ ਬਹੁਤ ਲੋਕਾਂ ਦੀ ਕੋਈ ਜ਼ਿੰਦਗੀ ਦੇ ਵਿੱਚ ਬਦਲਾਅ ਲਿਆਉਣਗੇ, ਕੋਈ ਸੁਧਾਰ ਲਿਆਉਣਗੇ। ਲੋਕਾਂ ਨੂੰ ਬੜੀ ਆਸ ਸੀ ਵੀ ਸ਼ਾਇਦ ਪਤਾ ਨਹੀਂ ਕੀ ਕਰ ਦੇਣਾ, ਸਭ ਕਰ ਦੇਣਾ ਇਹਨਾਂ ਨੇ। ਤੁਸੀਂ ਦੇਖੋ, ਲਗਾਤਾਰ ਸਾਨੂੰ ਲਗਭਗ ਤਿੰਨ ਸਾਲ ਹੋ ਗਏ ਆ ਸੰਘਰਸ਼ ਕਰਦਿਆਂ ਨੂੰ। ਇਹ ਜਿਹੜਾ ਸੰਘਰਸ਼ ਆ, ਉਹ ਕਲੋਨੀਆਂ ਕੱਟ ਦਿੰਦੇ ਆ, ਪਲਾਟ ਵੇਚ ਕੇ ਚਲੇ ਜਾਂਦੇ ਆ ਤੇ ਆਮ ਲੋਕ ਪਲਾਟ ਲੈ ਕੇ ਫਸ ਜਾਂਦੇ ਆ ਨਾ।
ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮੁੱਖ ਮੁੱਦਾ ਹੈ?
ਅੱਜ ਪੰਜਾਬ ਰੀਅਲ ਅਸਟੇਟ ਡੀਲਰਜ ਐਂਡ ਕਲੋਨਾਈਜਰ ਐਸੋਸੀਏਸ਼ਨ ਵੱਲੋਂ ਜਿਹੜਾ ਗਾਂਧੀ ਜਯੰਤੀ ਦੇ ਸਬੰਧ ਵਿੱਚ ਧਰਨਾ ਲਾਇਆ ਗਿਆ। ਮਾਨ ਸਾਹਿਬ ਨੇ ਜਿਹੜੇ ਐਲਾਨ ਕੀਤੇ ਆ, ਉਹ ਐਲਾਨ ਲਾਗੂ ਨਹੀਂ ਹੋਏ। ਇਹਨਾਂ ਨੇ ਕਿਹਾ ਪੰਜਾਬ ਦੇ ਵਿੱਚ ਐਨਓਸੀ ਜਿਹੜੀ ਆ ਉਹ ਖਤਮ ਕਰ ਦਿੱਤੀ ਆ, ਉਹਦੇ ਵਾਸਤੇ ਬਿੱਲ ਵੀ ਜਾਰੀ ਕਰ ਦਿੱਤਾ ਵਾ, ਬਿੱਲ ਪਾਸ ਹੋ ਗਿਆ ਵਿਧਾਨ ਸਭਾ 'ਚ, ਗਜ਼ਟ ਵੀ ਜਾਰੀ ਹੋ ਗਿਆ, ਲੇਕਿਨ ਇਹ ਆ ਵੀ ਉਹਨੂੰ ਅਮਲੀ ਜਾਮਾ ਨਹੀਂ ਬਣਾਇਆ ਜਾ ਰਿਹਾ। ਅਜੇ ਅੱਜ ਇੱਕ ਮਹੀਨਾ ਹੋ ਗਿਆ ਇਹਨੂੰ। ਸੋ ਇਸ ਕਰਕੇ ਇਹ ਆ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਜਲਦੀ ਜਲਦੀ ਲਾਗੂ ਕੀਤਾ ਜਾਵੇ। ਅਗਾਂਹ ਇਲੈਕਸ਼ਨ ਆਉਂਦੇ ਆ, ਵਿਧਾਨ ਸਭਾ ਦੇ ਜਿਮਨੀ ਇਲੈਕਸ਼ਨ ਆ, ਪੰਚਾਇਤੀ ਚੋਣਾਂ ਵਾ, ਮੁੜ ਕੇ ਕਾਰਪੋਰੇਸ਼ਨ ਦੀਆਂ ਚੋਣਾਂ ਆਉਣੀਆਂ ਵਾ, ਉਹਦੇ ਵਿੱਚ ਨੁਕਸਾਨ ਹੋਏਗਾ ਬਹੁਤ ਵੱਡੇ ਪੱਧਰ 'ਤੇ। ਜਿਹੜਾ ਰਾਹਤ ਦੇਣ ਵਾਲਾ ਬਿੱਲ ਆ ਉਹਨੂੰ ਲਾਗੂ ਕੀਤਾ ਜਾਵੇ। ਜਿਹੜੇ ਕਲੈਕਟਰ ਰੇਟ ਜ਼ਮੀਨਾਂ ਦੇ ਵਧਾਏ ਉਹ ਤੁਸੀਂ ਲਾਗੂ ਵੀ ਕਰਦੇ ਆ, ਜਿਹੜੇ ਲੁੱਟਮਾਰ ਵਾਲਾ ਕੰਮ ਉਹ ਤੁਸੀਂ ਲਾਗੂ ਕਰ ਦਿੰਦੇ ਜੇ। ਤੁਸੀਂ ਮਾਨ ਸਾਹਿਬ ਉੱਥੇ ਬਿਆਨ ਦੇਈ ਜਾਂਦੇ ਜੇ ਵੀ ਜੇ ਕੋਈ ਅਫਸਰ ਰਿਸ਼ਵਤ ਲੈਂਦਾ ਉਹਦੀ ਵੀਡੀਓ ਬਣਾ ਲਿਓ, ਕੋਈ ਵੀਡੀਓ ਬਣਾਉਣ ਦੇਵੇਗਾ? ਅਫਸਰਾਂ ਨੂੰ ਲਿਖ ਕੇ ਲਾਤਾ ਬਾਹਰ ਵੀ ਤੁਸੀਂ ਮੋਬਾਈਲ ਜਿਹੜਾ ਆਪਣਾ ਬਾਹਰ ਰੱਖ ਕੇ ਆਓ। ਸੋ ਇਸ ਕਰਕੇ ਇਹ ਆ ਵੀ ਆਮ ਆਦਮੀ ਜਾਵੇ ਕਿੱਥੇ, ਨਾ ਮੀਟਰ ਲੱਗਣ ਆ ਨਾ ਰਜਿਸਟਰੀ ਹੋਣ ਡਈ ਆ। ਇਸ ਕਰਕੇ ਬਹੁਤ ਵੱਡੀ ਪਰੇਸ਼ਾਨੀ ਆ। ਇਹ ਸਿੰਬੋਲਿਕ ਤੌਰ 'ਤੇ ਇੱਕੀ ਬੰਦਿਆਂ ਨੇ ਅੱਜ ਧਰਨਾ ਦਿੱਤਾ ਵਾ, ਟੀਮ ਦੇ ਬੰਦਿਆਂ ਨੇ ਜਾ ਕੇ। ਜੇ ਲੋੜ ਪਈ, ਸਰਕਾਰ ਨੇ ਨਾ ਕੀਤਾ ਤਾਂ ਅਸੀਂ ਵੱਡੇ ਪੱਧਰ 'ਤੇ ਸੰਘਰਸ਼ ਕਰਾਂਗੇ ਜੀ।
ਇਹ ਵੱਖ-ਵੱਖ ਪਾਰਟੀਆਂ ਦੇ ਲੋਕ ਇੱਥੇ ਆਏ ਨੇ, ਨੁਮਾਇੰਦੇ ਆਏ ਨੇ ਉਹਨਾਂ ਦੇ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ, ਕਿਉਂਕਿ ਦੇਖੋ ਆ ਪਿੱਛੇ ਦਫ਼ਤਰ ਹੈ ਆਮ ਆਦਮੀ ਪਾਰਟੀ ਦਾ। ਆਮ ਆਦਮੀ ਲੋਕ ਪਰੇਸ਼ਾਨ ਨੇ ਤੇ ਆਮ ਆਦਮੀ ਇਹਨਾਂ ਇਹ ਵੀ ਤੇ ਆਮ ਆਦਮੀ ਨੇ ਜਾ ਕੇ ਕਹਿੰਦੇ ਆਮ ਆਦਮੀ ਆ, ਇਹ ਹੁਣ ਸਾਡੀਆਂ ਵੋਟਾਂ ਲੈ ਕੇ ਖਾਸ ਬਣ ਗਏ ਨੇ। ਇਹਨਾਂ ਨੂੰ ਨਹੀਂ ਪਤਾ ਲੱਗਣ ਡਿਆ ਵੀ ਲੋਕ ਕਿੰਨੇ ਪਰੇਸ਼ਾਨ ਆ। ਇਹਨਾਂ ਦੀ ਕਿਹੜੀਆਂ ਰਜਿਸਟਰੀਆਂ ਫ੍ਰੀ ਹੋਣੀਆਂ, ਐਨ ਓ ਸੀ ਇਹਨਾਂ ਨੂੰ ਲੈਣੀ ਪੈਣ ਡਈ ਆ, ਮੀਟਰ ਇਹਨਾਂ ਦੇ ਵੀ ਲੱਗਣ ਡੇ ਆ। ਪਰ ਇਹ ਆ ਵੀ ਉਹ ਕਿਸੇ ਪਾਰਟੀ ਨਾਲ ਜੁੜੇ ਹੋਏ ਆ, ਆਵਾਜ਼ ਨਹੀਂ ਚੁੱਕ ਸਕਦੇ, ਕਿਉਂਕਿ ਇਹ ਕੋਈ ਕਹਿ ਨਹੀਂ ਸਕਦੇ ਆਪਾਂ ਵੀ ਇਹ ਲੋਕਤੰਤਰਿਕ ਇਹ ਹਿੱਸਾ ਵਾ ਇਸ ਚੀਜ਼ ਦਾ ਜਾ ਕੇ। ਇਸ ਕਰਕੇ ਲੋਕ ਪਰੇਸ਼ਾਨ ਆ। ਇਹਨੂੰ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਜਾਰੀ ਕਰਨਾ ਚਾਹੀਦਾ।
ਧਰਨਾ ਕਿੰਨੀ ਦੇਰ ਚੱਲੂਗਾ ਜੀ?
ਇਹ ਚਾਰ ਵਜੇ ਤੱਕ ਚੱਲੇਗਾ ਜੀ, ਅੱਜ ਚਾਰ ਵਜੇ ਤੱਕ ਚੱਲੇਗਾ।
ਮੈਂ ਹਰਪਾਲ ਸਿੰਘ ਪੰਨੂ ਜੀ, ਅੱਜ ਤੁਹਾਡੇ ਮੀਡੀਆ ਦੇ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜੋ ਪੰਜਾਬ ਸਰਕਾਰ ਵੱਲੋਂ ਪਿਛਲੇ ਸਮੇਂ ਦੌਰਾਨ ਐਨ ਓ ਸੀ ਦੀ ਸ਼ਰਤ ਖਤਮ ਕੀਤੀ ਗਈ ਸੀ, ਉਹਦੇ 'ਤੇ ਹਾਲੇ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ। ਔਰ ਪਿਛਲੇ ਮਹੀਨੇ ਸਰਕਾਰ ਨੇ ਇੱਕ ਫੇਰ ਪੰਜਾ ਵਿਧਾਨ ਸਭਾ ਦੇ ਵਿੱਚ ਇੱਕ ਕਾਨੂੰਨ ਬਣਾਇਆ, ਬਿੱਲ ਪਾਸ ਕੀਤਾ ਹੈ ਕਿ ਰਜਿਸਟਰੀਆਂ ਦੇ ਉੱਤੇ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਜਿਹੜਾ ਵਾ ਉਹ ਬਿਨਾਂ ਐਨ ਓ ਸੀ ਦੇ ਜਿਹੜੇ ਡਾਕੂਮੈਂਟ ਹੋ ਚੁੱਕੇ ਉਦੋਂ ਤੱਕ ਉਹਨਾਂ ਦੇ ਕੋਈ ਐਨ ਓ ਸੀ ਦੀ ਸ਼ਰਤ ਨਹੀਂ ਲਾਗੂ ਹੋਏਗੀ, ਬਿਜਲੀ ਦੇ ਮੀਟਰ 'ਤੇ ਐਨ ਓ ਸੀ ਦੀ ਸ਼ਰਤ ਲਾਗੂ ਨਹੀਂ ਹੋਵੇਗੀ। ਪਰ ਅੱਜ ਇੱਕ ਮਹੀਨਾ ਪੂਰਾ ਹੋ ਗਿਆ ਹੈ, ਸਥਿਤੀ ਜਿਹੜੀ ਆ ਜਿਉਂ ਦੀ ਤਿਉਂ ਹੈ। ਅੱਜ ਤੱਕ ਉਹਨਾਂ ਨੇ ਮਤਲਬ ਤਹਿਸੀਲਾਂ ਦੇ ਵਿੱਚ ਰਜਿਸਟਰੀ ਐਨ ਓ ਸੀ ਦੇ ਬਗੈਰ ਨਹੀਂ ਹੋ ਰਹੀ, ਬਿਜਲੀ ਦੇ ਮੀਟਰ ਐਨ ਓ ਸੀ ਦੇ ਬਗੈਰ ਨਹੀਂ ਲੱਗ ਰਹੇ। ਅੱਜ ਇਸ ਕਰਕੇ ਪੰਜਾਬ ਰੀਅਲ ਅਸਟੇਟ ਪੰਜਾਬ ਡੀਲਰ ਐਸੋਸੀਏਸ਼ਨ ਵੱਲੋਂ ਜੋ ਸ਼ਾਂਤਮਈ ਰੋਸ ਧਰਨਾ ਭੰਡਾਰੀ ਪੁਲ ਅੰਮ੍ਰਿਤਸਰ ਵਿਖੇ ਲਗਾਇਆ ਗਿਆ ਹੈ, ਤਾਂ ਕਿ ਸਰਕਾਰ ਨੂੰ ਪਤਾ ਲੱਗ ਸਕੇ, ਸਰਕਾਰ ਦੇ ਕੰਨਾਂ ਤੱਕ ਆਵਾਜ਼ ਜਾਵੇ ਕਿ ਜ਼ਮੀਨੀ ਲੈਵਲ ਤੇ ਜਿਹੜਾ ਅਸੀਂ ਬਿੱਲ ਪਾਸ ਕੀਤਾ ਉਹਦਾ ਕੋਈ ਅਸਰ ਨਹੀਂ ਹੋਇਆ ਤੇ ਉਹਦੇ ਤੇ ਕੋਈ ਅਸੀਂ ਅਸਰ ਕਰੀਏ।
ਕਿਹੜੀ ਕਿਹੜੀ ਪਾਰਟੀ ਦੇ ਹੋਰ ਤੁਹਾਡੇ ਧਰਨੇ ਪ੍ਰਦਰਸ਼ਨ?
ਇਹ ਵੇਖੋ ਜੀ, ਇਹ ਸਾਡਾ ਜਿਹੜਾ ਯੂਨੀਅਨ ਦਾ ਧਰਨਾ ਹੈਗਾ ਤੇ ਹਰ ਪਾਰਟੀ ਦਾ ਨੁਮਾਇੰਦਾ ਕੰਮ ਕਰਦਾ ਹੈ, ਹਰ ਪਾਰਟੀ ਦਾ ਨੁਮਾਇੰਦਾ ਆਪਣਾ ਕਾਰੋਬਾਰ ਕਰਦਾ ਹੈ। ਔਰ ਇਸ ਦੇ ਵਿੱਚ ਅੱਜ ਸਾਡੇ ਬਿਨਾਂ ਸ਼ਰਤ ਜਿਹੜੇ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਨੇ, ਭਾਰਤੀ ਜਨਤਾ ਪਾਰਟੀ ਤੋਂ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਜੀ ਸੰਧੂ ਔਰ ਕਾਂਗਰਸ ਪਾਰਟੀ ਤੋਂ ਦਿਨੇਸ਼ ਬੱਸੀ ਜੀ ਪਹੁੰਚੇ ਨੇ, ਔਰ ਹੋਰ ਵੀ ਸਿਆਸੀ ਪਾਰਟੀਆਂ ਜਿਹੜੇ ਨੁਮਾਇੰਦੇ ਉਹਨਾਂ ਦੇ ਸਾਨੂੰ ਫੋਨ ਆਏ ਆ ਕਿ ਅਸੀਂ ਪਹੁੰਚਾਂਗੇ। ਅਸੀਂ ਉਹਨਾਂ ਦਾ ਇੱਥੇ ਆਉਣ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜੀ ਆਇਆਂ ਕਹਿੰਦੇ ਹਾਂ।
ਪ੍ਰਧਾਨ ਜੀ, ਜੇਕਰ ਨੋਟੀਫਿਕੇਸ਼ਨ ਜਲਦੀ ਜਾਰੀ ਨਹੀਂ ਹੁੰਦਾ ਤੇ ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਸਾਡਾ ਜੀ ਸਾਰੇ ਪੰਜਾਬ ਦੇ ਵਿੱਚ ਬਹੁਤ ਤਿੱਖਾ ਸੰਘਰਸ਼ ਜਲਦ ਸਟੈਪ ਆਏਗਾ। ਹੋ ਸਕਦਾ ਅਸੀਂ ਦੁਸਹਿਰੇ ਤੇ ਵੀ ਕੋਈ ਨਾ ਕੋਈ ਆਪਣਾ ਰਣਨੀਤੀ ਬਣਾਈਏ ਵੀ ਅਸੀਂ ਕੀ ਕਰਨਾ ਇਹਨਾਂ ਦਾ।
ਧਰਨਾ ਪ੍ਰਦਰਸ਼ਨ ਕਿੰਨੀ ਦੇਰ ਚੱਲੇਗਾ ਜੀ?
ਧਰਨਾ ਪ੍ਰਦਰਸ਼ਨ ਜਿਹੜਾ ਅੱਜ ਦਾ ਸਾਡਾ ਇੱਕ ਦਿਨ ਦਾ ਚਾਰ ਵਜੇ ਤੱਕ ਹੈਗਾ ਜੀ।